ਸੋ ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਜਿਸ ਵਿਸ਼ੇ ਨੂੰ ਸਿੱਖਣਾ ਹੈ, ਉਹ ਵਿਸ਼ਾ ਹੈ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ। ਹਾਲੇਲੂਇਆ। ਬਹੁਤ ਜ਼ਰੂਰੀ ਆ ਕਿ ਇੱਕ ਮਨੁੱਖ ਜਿਹੜਾ ਆ ਉਹ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਸਕੇ। ਪਰਮੇਸ਼ਵਰ ਦੀ ਆਵਾਜ਼ ਹਰ ਵੇਲੇ ਜਿਹੜੀ ਆ ਉਹ ਚੱਲ ਰਹੀ ਆ ਸਾਡੀ ਅਗਵਾਈ ਕਰਨ ਦੇ ਲਈ, ਸਾਨੂੰ ਸਮਝਾਉਣ ਦੇ ਲਈ, ਕਈਆਂ ਥਾਵਾਂ ਤੋਂ ਰੋਕਣ ਦੇ ਲਈ, ਕੁਛ ਕੰਮ ਕਰਨ ਦੇ ਲਈ ਲਗਾਤਾਰ ਉਹਦੀ ਆਵਾਜ਼ ਆਉਂਦੀ ਰਹਿੰਦੀ ਆ। ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਅਰੇ ਬਹੁਤ ਭਿਆਨਕ ਆ ਕਿ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਜਦੋਂ ਤੱਕ ਪਰਮੇਸ਼ਵਰ ਦੀ ਆਵਾਜ਼ ਸੁਣਾਈ ਨਹੀਂ ਦੇਵੇਗੀ, ਅਸੀਂ ਕਿਵੇਂ ਪਰਮੇਸ਼ਵਰ ਦੀ ਅਗਵਾਈ ਲੈ ਸਕਦੇ ਹਾਂ ਆਪਣੇ ਜੀਵਨ ਦੇ ਵਿੱਚ? ਜਦੋਂ ਅਸੀਂ ਉਹਦੀ ਆਵਾਜ਼ ਨੂੰ ਸੁਣਨਾ ਸਿੱਖਾਂਗੇ ਤਾਂ ਹੀ ਤਾਂ ਅਸੀਂ ਉਹਦੇ ਕਹੇ ਦੇ ਅਨੁਸਾਰ ਚੱਲ ਸਕਾਂਗੇ। ਪਰ ਕੁਛ ਲੋਕ ਆ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ, ਪਰ ਉਹ ਆਪਣੇ ਹੀ ਮਨ ਦੀ ਆਵਾਜ਼ ਨੂੰ ਪਰਮੇਸ਼ਵਰ ਦੀ ਆਵਾਜ਼ ਦਾ ਨਾਮ ਦੇ ਕੇ ਆਪਣੀਆਂ ਮਨਮਰਜ਼ੀਆਂ ਕਰਦੇ ਆ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇਦਾਂ ਕਹਿੰਦੇ ਸੁਣਿਆ ਹੋਊਗਾ, ਪਵਿੱਤਰ ਆਤਮਾ ਸਾਨੂੰ ਇਦਾਂ ਕਹਿੰਦਾ ਆ, ਤੁਸੀਂ ਇਦਾਂ ਕਰ ਲਓ, ਪਵਿੱਤਰ ਆਤਮਾ ਨੇ ਕਿਹਾ ਇਸ ਬੰਦੇ ਨੂੰ ਜਾ ਕੇ ਕਹਿ ਦੇ ਤੂੰ ਆਹ ਖਾਣਾ ਛੱਡ ਦੇ, ਆਹ ਆਹ ਖਾਣਾ ਸ਼ੁਰੂ ਕਰ ਦੇ, ਜਾਂ ਇਸ ਬੰਦੇ ਨੂੰ ਕਹਿ ਦੇ ਤੈਨੂੰ ਇੰਨੇ ਪੈਸੇ ਦੇ ਦੇਵੇ, ਆਹ ਕਰ ਦੇਵੇ, ਉਹ ਕਰ ਦੇਵੇ। ਮਤਲਬ ਗੱਲਾਂ ਆਪਣੇ ਮਨ ਦੀਆਂ ਹੁੰਦੀਆਂ ਆ, ਪਰ ਉਹ ਕਹਿੰਦੇ ਸਾਨੂੰ ਪਵਿੱਤਰ ਆਤਮਾ ਨੇ ਕਿਹਾ ਆ। ਹੋ ਸਕਦਾ ਉਹਨਾਂ ਨੂੰ ਭੁਲੇਖਾ ਹੋਵੇ, ਉਹਨਾਂ ਨੂੰ ਇਦਾਂ ਹੀ ਲੱਗਾ ਹੋਵੇ ਵੀ ਪਵਿੱਤਰ ਆਤਮਾ ਕਹਿੰਦਾ ਆ। ਇਦਾਂ ਨਹੀਂ ਆ ਕਿ ਪਵਿੱਤਰ ਆਤਮਾ ਗੱਲ ਨਹੀਂ ਕਰਦਾ, ਪਵਿੱਤਰ ਆਤਮਾ ਹਰ ਵੇਲੇ ਗੱਲ ਕਰਦਾ ਆ। ਪਰ ਉਹ ਕਿਹੜੀਆਂ ਗੱਲਾਂ ਆ ਜਿਹੜੀਆਂ ਪਵਿੱਤਰ ਆਤਮਾ ਕਰਦਾ ਆ? ਜਿਹੜੀ ਆਵਾਜ਼ ਪਰਮੇਸ਼ਵਰ ਤੋਂ ਆ ਆਉਣੀ, ਤਾਂ ਉਹ ਵੀ ਤੁਹਾਡੇ ਹਿਰਦੇ ਦੇ ਅੰਦਰੋਂ ਹੀ ਆ, ਤੁਹਾਡੇ ਮਨ ਦੇ ਅੰਦਰੋਂ ਹੀ ਆ, ਮੈਕਸਿਮਮ ਜ਼ਿਆਦਾ ਵਾਰ।
ਪਰ ਜਦੋਂ ਪਰਮੇਸ਼ਵਰ ਦਾ ਆਤਮਾ ਗੱਲ ਕਰਦਾ ਆ, ਉਹਦੀਆਂ ਗੱਲਾਂ ਵਿੱਚ ਕੋਈ ਵੀ ਸਵਾਰਥ ਨਹੀਂ ਹੁੰਦਾ। ਉਹਦੀਆਂ ਗੱਲਾਂ ਵਿੱਚ ਕਿਸੇ ਦੇ ਨਾਲ ਦਗਾ ਕਮਾਉਣ ਬਾਰੇ ਨਹੀਂ ਹੋ ਸਕਦਾ, ਕਿਸੇ ਨਾਲ ਝੂਠ ਬੋਲਣ ਦੇ ਬਾਰੇ ਨਹੀਂ ਹੋ ਸਕਦਾ, ਕਿਸੇ ਨੂੰ ਧੋਖਾ ਦੇਣ ਦੇ ਬਾਰੇ ਨਹੀਂ ਹੋ ਸਕਦਾ, ਕਿਸੇ ਦੇ ਨੁਕਸਾਨ ਦੀ ਯੋਜਨਾ ਨਹੀਂ ਹੋ ਸਕਦੀ। ਉਹਦੀਆਂ ਗੱਲਾਂ ਵਿੱਚ ਕਿਸੇ ਨੂੰ ਸਰਾਪ ਦੇਣਾ ਨਹੀਂ ਹੋ ਸਕਦਾ, ਕਿਸੇ ਨਾਲ ਕੁਪੱਤ ਕਰਨਾ ਨਹੀਂ ਹੋ ਸਕਦਾ। ਪਰ ਜੇ ਕੋਈ ਵਿਅਕਤੀ ਕਹਿੰਦਾ ਜਾ ਮੈਂ ਤੈਨੂੰ ਪਰਮੇਸ਼ਵਰ ਦਾ ਬੰਦਾ ਹੋ ਕੇ ਜਾਂ ਉਹਦੇ ਆਤਮਾ ਦੀ ਅਗਵਾਈ ਦੇ ਨਾਲ ਮੈਂ ਤੈਨੂੰ ਸਰਾਪ ਦਿੰਦਾ ਆ, ਇਹ ਉਹਦੇ ਆਪਣੇ ਮਨ ਦੀ ਉਪਜ ਆ, ਇਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ। ਅੱਜ ਤੱਕ ਪਰਮੇਸ਼ਵਰ ਦੇ ਮਨ ਦੀ ਇੱਛਾ ਮਨੁੱਖਾਂ ਨੂੰ ਬਚਾਉਣ ਦੀ ਹੀ ਰਹੀ ਆ, ਚਾਹੇ ਉਹ ਆਉਣ ਵਾਲੀ ਤਬਾਹੀ ਤੋਂ ਹੋਵੇ, ਚਾਹੇ ਉਹ ਪਾਪ ਦੀ ਵਜ੍ਹਾ ਨਾਲ ਨਾਸ਼ ਹੋ ਰਹੇ ਹੋਣ। ਪਰਮੇਸ਼ਵਰ ਕਿਸੇ ਮਨੁੱਖ ਨੂੰ ਘੱਲੇ, ਪਰਮੇਸ਼ਵਰ ਸੁਪਨੇ ਵਿੱਚ ਸਵਰਗਦੂਤਾਂ ਦੇ ਰਾਹੀਂ ਜਾਂ ਤੁਹਾਡੇ ਹੱਥ ਕੋਈ ਇਹੋ ਜਿਹਾ ਪੇਜ ਪੇਪਰ ਲੱਗ ਗਿਆ ਆ, ਕੋਈ ਤੁਹਾਨੂੰ ਇਹੋ ਜਿਹਾ ਲੀਫਲੇਟ ਮਿਲ ਗਿਆ ਜਿਹਦੇ ਉੱਤੇ ਪਰਮੇਸ਼ਵਰ ਦਾ ਬਚਨ ਲਿਖਿਆ ਕਿ ਪੜ੍ਹਦਿਆਂ ਹੀ ਤੁਹਾਡੀ ਲਾਈਫ ਜਿਹੜੀ ਆ ਟਰਾਂਸਫਾਰਮ ਹੋ ਗਈ, ਜੀਵਨ ਬਦਲ ਗਿਆ, ਤੁਹਾਡਾ ਹਿਰਦੇ ਪਰਿਵਰਤਨ ਹੋ ਗਿਆ। ਤੁਸੀਂ ਕਿਤੇ ਸਤਸੰਗ ਸੁਣ ਕੇ ਤੁਹਾਡਾ ਜੀਵਨ ਬਦਲ ਗਿਆ। ਹੋ ਸਕਦਾ ਤੁਸੀਂ YouTube ਤੇ ਰੀਲਾਂ ਹੀ ਦੇਖਦਿਆਂ ਦੇਖਦਿਆਂ ਸਕਰੋਲ ਕਰ ਰਹੇ ਹੋਵੋ ਤਾਂ ਖੁਦਾ ਦੇ ਕਿਸੇ ਦਾਸ ਦੇ ਵਚਨ ਤੁਹਾਡੇ ਕੰਨਾਂ ਵਿੱਚ ਪੈ ਗਏ ਹੋਣ ਔਰ ਉੱਥੇ ਹੀ ਤੁਸੀਂ ਰੁਕ ਗਏ ਹੋਵੋ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਵ ਦਾ ਸਮਾਂ ਸ਼ੁਰੂ ਹੋ ਗਿਆ ਹੋਵੇ। ਕੁਛ ਵੀ ਕਰਕੇ ਪਰਮੇਸ਼ਵਰ ਦੀ ਇੱਛਾ ਮਨੁੱਖਾਂ ਨੂੰ ਬਚਾਉਣ ਦੀ ਹੀ ਰਹੀ ਆ। ਛੋਟਾ ਜਿਹਾ ਬੱਚਾ ਵੀ ਕਦੀ ਕਾਗਜ਼ ਉੱਤੇ ਡਰਾਇੰਗ ਕਰਦਾ ਆ ਨਾ, ਤੇ ਉਹਨੂੰ ਬੜਾ ਸੰਭਾਲ ਸੰਭਾਲ ਕੇ ਰੱਖਦਾ ਆ, ਕਿਉਂਕਿ ਉਹਨੂੰ ਲੱਗਦਾ ਕਿ ਮੈਂ ਬਣਾਇਆ ਆ ਇਹ ਇਹ ਚਿੱਤਰ, ਇਹ ਤਸਵੀਰ, ਪਿਕਚਰ ਮੈਂ ਬਣਾਈ ਆ, ਇਸ ਲਈ ਇਹਨੂੰ ਖਰਾਬ ਨਹੀਂ ਕਰਨਾ। ਉਹ ਕਦੀ ਡਰਾਇੰਗ 'ਚ ਲੁਕੋਏਗਾ, ਕਦੀ ਕਾਪੀ ਵਿੱਚ, ਸਭ ਨੂੰ ਦਿਖਾਏਗਾ, ਦੇਖੋ ਦੇਖੋ ਮੈਂ ਬਣਾਇਆ। ਤੇ ਜੇ ਤੁਸੀਂ ਉਹਨੂੰ ਕਹੋਗੇ ਲਿਆ ਪਾੜ ਦੇ, ਇਹ ਨਹੀਂ ਕਿਸੇ ਕੰਮ ਦਾ, ਤੇ ਉਹ ਗੁੱਸੇ ਹੋ ਜਾਊਗਾ। ਨਹੀਂ, ਅਗਰ ਇੱਕ ਛੋਟਾ ਜਿਹਾ ਬੱਚਾ ਇੰਨਾ ਸੰਭਾਲਦਾ ਹੈ ਆਪਣੀ ਬਣਾਈ ਹੋਈ ਚੀਜ਼ ਨੂੰ, ਉਹ ਖੁਦਾ ਆ ਤੇ ਉਹ ਅਸੀਂ ਉਹਦੀ ਕਾਰਾਗਰੀ ਆ। ਕਿੰਨਾ ਮਨ ਜੁੜਿਆ ਹੋਇਆ ਆ ਉਹਦਾ ਸਾਡੇ ਨਾਲ, ਕਿੰਨਾ ਪ੍ਰੇਮ ਆ ਉਹਦਾ ਸਾਡੇ ਨਾਲ। ਉਹ ਕਿਵੇਂ ਨਾਸ਼ ਕਰਨਾ ਉਹਦੇ ਮਨ ਦੀ ਇੱਛਾ ਨਹੀਂ ਆ। ਉਹਦੇ ਮਨ ਦੀ ਇੱਛਾ ਮਨੁੱਖ ਜਾਤ ਨੂੰ ਬਚਾਉਣਾ ਆ।
ਅਸੀਂ ਨਾਸ਼ ਹੁੰਨੇ ਆ ਆਪਣੇ ਮਨ ਦੀਆਂ ਸੋਚਾਂ ਨਾਲ, ਵਿਚਾਰਾਂ ਨਾਲ, ਆਪਣੇ ਮਨ ਵਿੱਚ ਪੈਦਾ ਹੋਈਆਂ ਗਲਤ ਇੱਛਾਵਾਂ ਦੇ ਨਾਲ। ਪਰ ਜਦੋਂ ਅਸੀਂ ਪਿਤਾ ਪਰਮੇਸ਼ਵਰ ਦੀ ਆਵਾਜ਼ ਨੂੰ ਸਿਆਣਨਾ ਸ਼ੁਰੂ ਕਰ ਦਿੰਨੇ ਆ, ਸਾਡਾ ਜੀਵਨ ਬਚਣਾ ਸ਼ੁਰੂ ਹੋ ਜਾਂਦਾ ਆ। ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਆ। ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਵਰ ਦੀ ਆਵਾਜ਼ ਸੁਣਾਈ ਦਿੱਤੀ, ਪਰ ਉਹਨਾਂ ਨੇ ਨਹੀਂ ਸੁਣਿਆ। ਜਦੋਂ ਵੀ ਉਹਨਾਂ ਨੇ ਨਹੀਂ ਸੁਣਿਆ, ਨਾਸ਼ ਹੋਏ। ਸਭ ਤੋਂ ਪਹਿਲਾਂ ਬਾਬਾ ਆਦਮ ਤੇ ਬੀਬੀ ਹਵਾ, ਪਰਮੇਸ਼ਵਰ ਨੇ ਰੂਬਰੂ ਉਹਨਾਂ ਨਾਲ ਗੱਲਾਂ ਕੀਤੀਆਂ, ਰੋਜ਼ ਦਿਹਾੜੇ ਉਹਨਾਂ ਨੂੰ ਇਨਸਟਰਕਸ਼ਨਸ ਦਿੱਤੀਆਂ, ਉਹਨਾਂ ਨੂੰ ਸਮਝਾਇਆ, ਦੱਸਿਆ ਵੀ ਕਿਹੜੇ ਕੰਮ ਕਰਨੇ ਆ, ਕਿਹੜੇ ਨਹੀਂ ਕਰਨੇ, ਦੱਸਿਆ ਵੀ ਇਸ ਬਗੀਚੇ ਚੋਂ ਸਾਰੇ ਬੂਟਿਆਂ ਤੋਂ ਖਾਇਓ, ਇਸ ਬੂਟੇ ਤੋਂ ਨਾ ਖਾਇਓ, ਨਹੀਂ ਤਾਂ ਮਰੋਗੇ। ਆਵਾਜ਼ ਆਈ ਸੀ ਨਾ ਉਹਨਾਂ ਨੂੰ, ਪਰ ਉਹ ਫਲ ਖਾ ਕੇ ਉਹਨਾਂ ਨੇ ਉਸ ਆਵਾਜ਼ ਨੂੰ ਅਣਸੁਣਿਆ ਕਰ ਦਿੱਤਾ। ਸੁਣੀ ਨਹੀਂ ਉਹ ਆਵਾਜ਼, ਆਈ ਤਾਂ ਸੀ, ਕੰਨਾਂ ਵਿੱਚ ਵੀ ਪਈ ਸੀ, ਪਰ ਮਨ ਵਿੱਚ ਨਹੀਂ ਠਹਿਰੀ। ਤਾਂ ਹੋਇਆ ਕਿ ਇੰਨੇ ਰਾਜ ਭਾਗ ਦੇ ਵਿੱਚੋਂ ਬਾਹਰ ਕੱਢ ਦਿੱਤੇ ਗਏ। ਅਦਨ ਦੀ ਵਾਟਿਕਾ ਵਿੱਚੋਂ, ਅਦਨ ਦੇ ਬਾਗ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਉਹਨਾਂ ਨੇ ਅਣਸੁਣਿਆ ਕੀਤਾ, ਸਾਰੀਆਂ ਸੁੱਖ ਸੁਵਿਧਾ ਉਹਨਾਂ ਦੀਆਂ ਜਾਂਦੀਆਂ ਰਹੀਆਂ ਔਰ ਉਹਨਾਂ ਦੇ ਉੱਤੇ ਸਜ਼ਾ ਆਈ। ਔਰਤ ਨੂੰ ਵੀ ਕਿਹਾ ਕਿ ਤੂੰ, ਤੇਰੇ ਜਣੇਪੇ ਦੀਆਂ ਪੀੜਾਂ ਬਹੁਤ ਹੋਣਗੀਆਂ, ਤੇਰਾ ਬੱਚਾ ਜਿਹੜਾ ਹੈ ਉਹ ਦਰਦ ਦੇ ਨਾਲ ਪੈਦਾ ਹੋਏਗਾ। ਮਰਦ ਨੂੰ ਵੀ ਕਿਹਾ ਕਿ ਤੂੰ ਜਦ ਤੱਕ ਪਸੀਨਾ ਨਹੀਂ ਵਹੇਗਾ ਤੈਨੂੰ ਰੋਟੀ ਨਹੀਂ ਮਿਲੂਗੀ, ਮਤਲਬ ਤੈਨੂੰ ਇੰਨੀ ਜ਼ਿਆਦਾ ਮਿਹਨਤ ਕਰਨੀ ਪਊਗੀ ਕਿ ਜ਼ਮੀਨ ਜਿਹੜੀ ਆ ਉਹ ਕੰਡਿਆਲੇ ਉਗਾਊਗੀ, ਪਰ ਤੂੰ ਮਿਹਨਤ ਦੇ ਨਾਲ ਇਹਨੂੰ ਉਪਜਾਊ ਬਣਾ ਕੇ ਖਾਣ ਯੋਗ ਕਰੇਗਾ। ਤੇ ਇਦਾਂ ਹੀ ਕਰਨਾ ਪੈਂਦਾ, ਬਿਨਾਂ ਮਿਹਨਤ ਦੇ ਤਾਂ ਕੁਝ ਨਹੀਂ ਮਿਲ ਰਿਹਾ। ਅੱਜ ਵੀ ਸਾਡੇ ਜੀਵਨ ਦੀਆਂ ਸੁੱਖ ਸੁਵਿਧਾ ਕਦੋਂ ਖਤਮ ਹੁੰਦੀਆਂ ਆ? ਜਦੋਂ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਅਣਸੁਣਿਆ ਕਰਦੇ ਹਾਂ। ਆਵਾਜ਼ ਤਾਂ ਆਈ ਆ, ਆਉਂਦੀ ਆ, ਆਉਂਦੀ ਰਹੇਗੀ। ਪਰਮੇਸ਼ਵਰ ਦਾ ਵਚਨ ਪਰਮੇਸ਼ਵਰ ਦੀ ਆਵਾਜ਼ ਆ।
ਹਰ ਹਫਤੇ ਪਰਮੇਸ਼ਵਰ ਦੀ ਆਵਾਜ਼ ਤੁਹਾਨੂੰ ਆਉਂਦੀ ਹੈ, ਸਗੋਂ ਹਰ ਰੋਜ਼ ਪੂਰੇ ਸੱਤ ਵਜੇ ਮਾਰਨਿੰਗ ਪ੍ਰੇਅਰ ਦੇ ਸੈਸ਼ਨ ਦੇ ਰਾਹੀਂ ਪਰਮੇਸ਼ਵਰ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਪਰ ਬਹੁਤ ਸਾਰੇ ਲੋਕ ਦੁੱਖ ਦੀ ਅਵਸਥਾ ਦੇ ਵਿੱਚ ਆ। ਵਾਈ? ਕਿਉਂ? ਕਿਉਂਕਿ ਉਹ ਉਸ ਆਵਾਜ਼ ਨੂੰ ਅਣਸੁਣਿਆ ਕਰ ਰਹੇ ਆ। ਜੋ ਇਨਸਟਰਕਸ਼ਨਸ, ਜੋ ਉਹਨਾਂ ਨੂੰ ਚੇਤਾਵਨੀਆਂ ਦਿੱਤੀਆਂ ਜਾਂਦੀਆਂ ਆ, ਉਹ ਉਹਨਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਹੁਕਮਾਂ ਨੂੰ ਤੋੜਦੇ ਆ ਜਾਂ ਉਹਨਾਂ ਹੁਕਮਾਂ ਨੂੰ ਪੂਰਾ ਨਹੀਂ ਕਰਦੇ। ਇਹੀ ਵਜ੍ਹਾ ਆ ਕਿ ਜ਼ਿੰਦਗੀ ਦੇ ਵਿੱਚ ਉਹ ਸੁੱਖ ਜੋ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਏ ਆ, ਪਰਮੇਸ਼ਵਰ ਨੇ ਠਹਿਰਾਇਆ ਆ ਕਿ ਚਾਰ ਚੁਫੇਰੇ ਜੋ ਕੁਝ ਵੀ ਹੈ, ਸਭ ਚੀਜ਼ਾਂ ਸਾਡੇ ਭਲਾਈ ਦੇ ਲਈ ਕੰਮ ਕਰਦੀਆਂ ਰਹਿਣ। ਜੋ ਆਸਮਾਨਾਂ ਦੀਆਂ ਸ਼ਕਤੀਆਂ, ਉਹ ਵੀ ਸਾਡੀ ਭਲਾਈ ਦੇ ਲਈ ਕੰਮ ਕਰਨ, ਪਾਣੀ ਦੀਆਂ ਚੀਜ਼ਾਂ ਵੀ ਸਾਡੀ ਭਲਾਈ ਦੇ ਲਈ, ਸਭ ਚੀਜ਼ਾਂ ਸਾਡੇ ਇੰਟਰਟੇਨ ਦੇ ਲਈ ਆ, ਸਾਡੇ ਖਾਣ ਪੀਣ ਦੇ ਲਈ ਆ, ਸਾਡੇ ਉੱਤਮਤਾਈ ਦੇ ਲਈ ਆ। ਅਦਨ ਦੀ ਬਾਗ ਦੇ ਨਾਲੋਂ ਘੱਟ ਨਹੀਂ ਆ ਸਾਡਾ ਜੀਵਨ, ਅਸੀਂ ਅਦਨ ਦੇ ਬਾਗ ਦੇ ਵਿੱਚ ਆ। ਚਾਰ ਚੁਫੇਰੇ ਬਰਕਤ ਹੀ ਬਰਕਤ ਆ। ਪਰ ਕਦੋਂ ਇਹ ਚੀਜ਼ਾਂ ਸਾਡੇ ਲਈ ਚੰਗਿਆਈ ਦੇਣਾ ਬੰਦ ਕਰਕੇ ਬੁਰਾਈ ਪੈਦਾ ਕਰਨੀਆਂ ਸ਼ੁਰੂ ਕਰ ਦਿੰਦੀਆਂ? ਜਦੋਂ ਅਸੀਂ ਉਹ ਕੰਮ ਕਰਦੇ ਆ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ, ਜਿਹੜੇ ਕੰਮ ਸਾਨੂੰ ਮਨਾ ਕੀਤੇ ਆ। ਆਦਮ ਤੇ ਹਵਾ ਨੂੰ ਕਿਹਾ ਸੀ, ਇਹਨਾਂ ਸਭ ਕਾਸੇ ਤੋਂ ਖਾਇਓ ਪਰ ਇਸ ਰੁੱਖ ਤੋਂ ਨਾ ਖਾਇਓ। ਸਾਨੂੰ ਵੀ ਕਿਹਾ ਨਾ, ਚੰਗੀਆਂ ਗੱਲਾਂ ਸਾਰੀਆਂ ਕਰੋ ਪਰ ਚੁਗਲੀਆਂ ਨਾ ਕਰਿਓ, ਹੋਰ ਹੋਰ ਗੱਲਾਂ ਤਾਂ ਕਰੋ ਪਰ ਝੂਠ ਨਾ ਬੋਲਿਓ, ਹੱਸੋ ਜ਼ਰੂਰ, ਖੇਡੋ ਜ਼ਰੂਰ, ਪਰ ਕਿਸੇ ਮਾਤੜ ਦਾ ਮਜ਼ਾਕ ਨਾ ਉਡਾਇਓ, ਤੁਰੇ ਫਿਰੋ, ਖਲੋਵੋ, ਗਾਓ, ਪਰ ਕੀ ਆ, ਮਖੌਲੀਆਂ ਦੀ ਜੁੰਡਲੀ ਵਿੱਚ ਨਾ ਖਲੋਇਓ। ਸਾਨੂੰ ਬਹੁਤ ਕੁਝ ਕਰਨ ਦੇ ਲਈ ਕਿਹਾ, ਪਰ ਥੋੜੀਆਂ ਜਿਹੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਕਿਹਾ ਨਾ ਕਰਿਓ। ਜਦੋਂ ਅਸੀਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਕਿਹਾ ਨਾ ਕਰਿਓ, ਅਸੀਂ ਉਹ ਕਰਦੇ ਆ, ਉੱਥੇ ਫਸਦੇ ਆ।
ਉੱਥੇ ਅਸੀਂ ਪਰਮੇਸ਼ਵਰ ਦੀ ਕਿਰਪਾ ਤੋਂ ਬਾਹਰ ਹੋ ਜੰਨੇ ਹਾਂ। ਔਰ ਉਹੀ ਅਣਆਗਿਆਕਾਰੀ ਮਨੁੱਖ ਦੇ ਜੀਵਨ ਦੇ ਵਿੱਚ ਸਜ਼ਾ ਨੂੰ ਲੈ ਕੇ ਆਉਂਦੀ ਹੈ। ਉਹੀ ਅਣਆਗਿਆਕਾਰੀ ਜੀਵਨ ਦੇ ਵਿੱਚ ਬਿਮਾਰੀਆਂ ਨੂੰ ਲੈ ਕੇ ਆਉਂਦੀ ਆ, ਦੁੱਖਾਂ ਨੂੰ ਲੈ ਕੇ ਆਉਂਦੀ ਆ, ਤਕਲੀਫਾਂ ਨੂੰ ਲੈ ਕੇ ਆਉਂਦੀ ਆ। ਔਰ ਅਸੀਂ ਸੋਚਦੇ ਆ ਪਤਾ ਨਹੀਂ ਕੀ ਹੋਇਆ। ਪਤਾ ਲਾਉਣ ਦੀ ਅਗਰ ਕੋਸ਼ਿਸ਼ ਕਰੋਗੇ ਨਾ ਤਾਂ ਚੰਗੀ ਤਰ੍ਹਾਂ ਪਤਾ ਲੱਗ ਜੂਗਾ। ਹੋ ਸਕਦਾ ਤੁਹਾਡੇ ਵਿੱਚੋਂ ਅੱਜ ਵੀ ਕਈਆਂ ਦੇ ਮਨ ਵਿੱਚ ਹੋਵੇ ਪਤਾ ਨਹੀਂ ਸਾਡੀ ਜ਼ਿੰਦਗੀ 'ਚ ਕਿਉਂ ਚੱਲ ਰਿਹਾ, ਤਾਂ ਹੋ ਸਕਦਾ ਅੱਜ ਦਾ ਵਚਨ ਤੁਹਾਨੂੰ ਪਤਾ ਲਾਉਣ ਦੇ ਲਈ ਹੀ ਹੋਵੇ ਕਿ ਜੋ ਚੱਲ ਰਿਹਾ ਉਹ ਕਿਉਂ ਚੱਲ ਰਿਹਾ। ਤਾਂ ਜੇ ਪਤਾ ਲੱਗ ਜਾਵੇ ਅੱਜ ਕਿ ਕਿਉਂ ਚੱਲ ਰਿਹਾ, ਤਾਂ ਅੱਜ ਵੀ ਸਾਡੇ ਹਾਲਾਤ ਬਦਲ ਸਕਦੇ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਆ। ਅੱਜ ਵੀ ਅਗਰ ਅਸੀਂ ਰਿਪੈਂਟ ਕਰ ਲਈਏ, ਤੌਬਾ ਕਰ ਲਈਏ, ਆਪਣੇ ਗੁਨਾਹਾਂ ਦਾ ਇਕਰਾਰ ਕਰਕੇ ਪਰਮੇਸ਼ਵਰ ਤੋਂ ਮਾਫੀ ਮੰਗ ਲਈਏ ਔਰ ਸੁਧਰਨ ਵਾਲਾ ਮਨ ਬਣਾ ਲਈਏ, ਤਾਂ ਅੱਜ ਵੀ ਸਾਡੀਆਂ ਸਿਚੁਏਸ਼ਨਸ ਐਸੇ ਘੜੀ ਬਦਲ ਸਕਦੀਆਂ। ਐਸੇ ਘੜੀ ਸਾਡੇ ਹਾਲਾਤ ਜਿਹੜੇ ਆ ਉਹ ਸਾਡੇ ਅਨੁਕੂਲ ਹੋ ਸਕਦੇ ਆ।